ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਜੇ ਤੁਸੀਂ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਅੱਜ ਅਸੀਂ ਬਣਾਵਾਂਗੇ new recipe vegetables healthy snacks। ਇਹ snacks ਅਸੀਂ ਸਬਜ਼ੀਆਂ ਨਾਲ ਬਣਾਏ ਨੇ, ਤੁਸੀਂ ਵੀ ਇਸ ਤਰੀਕੇ ਨਾਲ ਬਣਾ ਸਕਦੇ ਹੋ। ਇਹ ਬੱਚਿਆਂ ਨੂੰ ਬਹੁਤ ਹੀ ਪਸੰਦ ਆਉਂਦੇ ਨੇ ਤੇ ਖਾਣ ਵਿੱਚ ਵੀ ਬਹੁਤ ਹੈਲਦੀ ਨੇ। colourful snacks ਬੱਚਿਆਂ ਨੂੰ ਬਹੁਤ ਪਸੰਦ ਹੁੰਦੇ ਨੇ। ਇਹ ਆਪਾਂ ਨੇ ਰੰਗੀਲੇ snacks ਬਣਾਏ ਨੇ, ਤੁਸੀਂ ਵੀ ਇਸ ਤਰੀਕੇ ਨਾਲ ਘਰੇ ਬਹੁਤ ਹੀ ਆਸਾਨੀ ਨਾਲ ਇਹ snacks ਬਣਾ ਸਕਦੇ ਹੋ। ਇਹਨਾਂ snacks ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਹੈ ਪਾਲਕ। ਪਾਲਕ ਚਾਹੀਦੀ ਹੈ ਆਪਾਂ ਨੂੰ। ਪਾਲਕ ਨੂੰ ਆਪਾਂ ਨੇ ਧੋ ਸਮਾਰ ਕੇ ਸਾਫ਼ ਕਰਕੇ ਰੱਖ ਲੈਣਾ। ਇੱਕ ਆਪਾਂ ਨੂੰ ਚੁਕੰਦਰ ਚਾਹੀਦਾ ਹੈ, ਚੁਕੰਦਰ ਨੂੰ ਵੀ ਆਪਾਂ ਨੇ ਛਿੱਲ ਲੈਣਾ ਤੇ ਇੱਕ ਚਮਚ ਆਪਾਂ ਨੂੰ ਹਲਦੀ ਪਾਊਡਰ ਚਾਹੀਦਾ। ਇਹ ਤਿੰਨ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ ਇਹ snacks ਬਣਾਉਣ ਲਈ। ਹਾਂਜੀ, ਇਹਨਾਂ ਤਿੰਨਾਂ ਚੀਜ਼ਾਂ ਨਾਲ ਹੀ ਆਪਾਂ ਇਹ colourful snacks ਬਣਾਵਾਂਗੇ। ਚੁਕੰਦਰ ਆਪਣੇ ਸਰੀਰ ਵਿੱਚ ਖੂਨ ਦੀ ਕਮੀ ਨਹੀਂ ਹੋਣ ਦਿੰਦਾ ਤੇ ਨਾ ਹੀ ਪਾਲਕ ਆਪਣੇ ਸਰੀਰ ਵਿੱਚ ਖੂਨ ਦੀ ਕਮੀ ਹੋਣ ਦਿੰਦੀ ਹੈ। ਇਹਨਾਂ ਤਿੰਨਾਂ ਦੇ ਅਲੱਗ-ਅਲੱਗ ਫਾਇਦੇ ਨੇ। ਅਸੀਂ ਇਹਨਾਂ ਤਿੰਨਾਂ ਚੀਜ਼ਾਂ ਨਾਲ ਹੀ ਇਹ snacks ਬਣਾ ਕੇ ਤਿਆਰ ਕਰਾਂਗੇ। ਇਹ ਤਿੰਨੋਂ ਚੀਜ਼ਾਂ ਆਪਾਂ ਨੇ ਲੈ ਲੈਣੀਆਂ ਨੇ। ਕਾਫੀ ਬੱਚੇ ਚੁਕੰਦਰ ਤੇ ਪਾਲਕ ਨੂੰ ਖਾਣਾ ਪਸੰਦ ਨਹੀਂ ਕਰਦੇ, ਪਰ ਜੇ ਤੁਸੀਂ ਇਸ ਤਰੀਕੇ ਨਾਲ snacks ਬਣਾਓਗੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਪਾਲਕ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਨੇ ਇਹਨੂੰ ਮਿਕਸੀ ਜਾਰ ਵਿੱਚ ਪਾ ਕੇ ਪੀਸ ਲੈਣਾ, ਇਹਦਾ ਇੱਕ ਪੇਸਟ ਤਿਆਰ ਕਰ ਲੈਣਾ। ਪਾਲਕ ਨੂੰ ਆਪਾਂ ਨੇ ਪੀਸ ਲਿਆ ਹੈ ਤੇ ਹੁਣ ਆਪਾਂ ਇਹਨੂੰ ਇੱਕ ਕੌਲੀ ਵਿੱਚ ਕੱਢ ਲਵਾਂਗੇ। ਹੁਣ ਆਪਾਂ ਨੇ ਇਹਨੂੰ ਕੌਲੀ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਐਸੇ ਤਰ੍ਹਾਂ ਹੀ ਚੁਕੰਦਰ ਨੂੰ ਵੀ ਪੀਸ ਲਵਾਂਗੇ ਮਿਕਸੀ ਜਾਰ ਵਿੱਚ ਪਾ ਕੇ। ਚੁਕੰਦਰ ਨੂੰ ਆਪਾਂ ਨੇ ਛੋਟੇ-ਛੋਟੇ ਪੀਸਿਸ ਵਿੱਚ ਕੱਟ ਲੈਣਾ ਹੈ। ਪਾਲਕ ਦੀ ਤਰ੍ਹਾਂ ਚੁਕੰਦਰ ਨੂੰ ਵੀ ਆਪਾਂ ਨੇ ਮਿਕਸੀ ਜਾਰ ਵਿੱਚ ਪਾ ਕੇ ਪੀਸ ਲੈਣਾ। ਹੁਣ ਇਹਨੂੰ ਵੀ ਆਪਾਂ ਨੇ ਇੱਕ ਕੌਲੀ ਵਿੱਚ ਕੱਢ ਲੈਣਾ। ਚੁਕੰਦਰ ਵੀ ਆਪਾਂ ਨੇ ਚੰਗੀ ਤਰ੍ਹਾਂ ਪੀਸ ਲਿਆ ਹੈ।
ਹੁਣ ਇੱਕ ਕੌਲੀ ਵਿੱਚ ਆਪਾਂ ਨੇ ਇੱਕ ਚਮਚ ਹਲਦੀ ਲੈਣੀ ਹੈ। ਇਹਦੇ ਵਿੱਚ ਪਾਣੀ ਪਾ ਕੇ ਹਲਦੀ ਦਾ ਵੀ ਘੋਲ ਤਿਆਰ ਕਰ ਲੈਣਾ। ਪਾਲਕ, ਚੁਕੰਦਰ ਤੇ ਹਲਦੀ ਦਾ ਘੋਲ ਆਪਣੇ ਕੋਲ ਤਿਆਰ ਹੋ ਚੁੱਕਿਆ। ਇਹਨਾਂ ਤਿੰਨ ਚੀਜ਼ਾਂ ਨਾਲ ਹੀ ਆਪਾਂ colourful snacks ਬਣਾਵਾਂਗੇ। ਹੁਣ ਆਪਾਂ ਨੇ ਇੱਕ ਕਟੋਰੀ ਮੈਦਾ ਲੈ ਲੈਣਾ। ਇਹਦੇ ਵਿੱਚ ਅੱਧਾ ਚਮਚ ਆਪਾਂ ਨੇ ਨਮਕ ਪਾਉਣਾ ਤੇ ਆਪਾਂ ਨੇ ਜਿਹੜਾ ਪਾਲਕ ਦਾ ਪੇਸਟ ਤਿਆਰ ਕੀਤਾ ਸੀਗਾ, ਉਹਦੇ ਨਾਲ ਇਹ ਮੈਦਾ ਆਪਾਂ ਗੁੰਨ ਲਵਾਂਗੇ। ਜੇ ਤੁਹਾਨੂੰ ਪਾਲਕ ਦਾ ਪੇਸਟ ਥੋੜ੍ਹਾ ਜਿਹਾ ਗਾੜ੍ਹਾ ਲੱਗਦਾ, ਤੁਸੀਂ ਉਹਦੇ ਵਿੱਚ ਪਾਣੀ ਵੀ ਪਾ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਨੇ ਗੁੰਨ ਕੇ ਇੱਕ ਡੋ ਤਿਆਰ ਕਰ ਲੈਣਾ। ਆਪਣਾ ਪਾਲਕ ਦਾ ਡੋ ਤਿਆਰ ਹੋ ਚੁੱਕਿਆ। ਇਸ ਤਰੀਕੇ ਨਾਲ ਹੀ ਆਪਾਂ ਨੇ ਇੱਕ ਕੌਲੀ ਮੈਦਾ ਹੋਰ ਲੈਣਾ ਤੇ ਉਹਦੇ ਵਿੱਚ ਅੱਧਾ ਚਮਚ ਨਮਕ ਐਡ ਕਰ ਦੇਣਾ। ਚੁਕੰਦਰ ਦਾ ਜਿਹੜਾ ਆਪਾਂ ਨੇ ਪੇਸਟ ਤਿਆਰ ਕੀਤਾ ਸੀਗਾ, ਉਹ ਇਹਦੇ ਵਿੱਚ ਪਾ ਕੇ ਆਪਾਂ ਨੇ ਇਹ ਮੈਦੇ ਨੂੰ ਗੁੰਨ ਲੈਣਾ। ਚੰਗੀ ਤਰੀਕੇ ਨਾਲ ਇਹਨੂੰ ਗੁੰਨ ਕੇ ਆਪਾਂ ਨੇ ਇਹਦਾ ਇੱਕ ਡੋ ਤਿਆਰ ਕਰ ਲੈਣਾ। ਬਹੁਤ ਹੀ ਸੋਹਣਾ ਕਲਰ ਬਣ ਕੇ ਆਇਆ ਇਹਦਾ ਡੋ ਦਾ। ਇਸ ਤਰੀਕੇ ਨਾਲ ਤੁਹਾਡਾ ਡੋ ਬਣ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਆਸਾਨੀ ਨਾਲ snacks ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਹੀ ਆਪਾਂ ਨੇ ਇੱਕ ਕੌਲੀ ਮੈਦੇ ਦੀ ਹੋਰ ਲੈਣੀ ਹੈ ਤੇ ਉਹਦੇ ਵਿੱਚ ਅੱਧਾ ਚਮਚ ਨਮਕ ਐਡ ਕਰ ਦੇਣਾ। ਹਲਦੀ ਪਾਊਡਰ ਤੇ ਪਾਣੀ ਦਾ ਘੋਲ ਤਿਆਰ ਕਰਕੇ ਇਹਨੂੰ ਮੈਦੇ ਨੂੰ ਆਪਾਂ ਨੇ ਗੁੰਨ ਲੈਣਾ ਤੇ ਇੱਕ ਡੋ ਤਿਆਰ ਕਰ ਲੈਣਾ। ਇਹ ਤਿੰਨ ਤਰ੍ਹਾਂ ਦੇ ਆਪਾਂ ਨੇ ਡੋ ਤਿਆਰ ਕਰ ਲਏ ਨੇ। ਹੁਣ ਆਪਾਂ ਨੇ ਚਕਲਾ ਵੇਲਣ ਦੀ ਮਦਦ ਨਾਲ ਇਹਨਾਂ ਨੂੰ ਰੋਟੀ ਦੀ ਸ਼ੇਪ ਵਿੱਚ ਵੇਲ ਲੈਣਾ। ਆਪਾਂ ਨੇ ਚਕਲਾ ਵੇਲਣ ਲੈ ਲਿਆ ਹੈ। ਇਸ ਨੂੰ ਆਪਾਂ ਨੇ ਰੋਟੀ ਦੀ ਸ਼ੇਪ ਵਿੱਚ ਪਤਲਾ ਪਤਲਾ ਵੇਲ ਲੈਣਾ ਚੰਗੇ ਤਰੀਕੇ ਨਾਲ। ਬਹੁਤ ਹੀ ਆਸਾਨੀ ਨਾਲ ਇਹ snacks ਘਰ ਵਿੱਚ ਬਣ ਕੇ ਤਿਆਰ ਹੋਣਗੇ, ਬਹੁਤ ਹੀ ਹੈਲਦੀ ਵੀ ਨੇ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਹੁਣ ਆਪਾਂ ਇਹਨੂੰ ਅਲੱਗ ਸਾਈਡ ਤੇ ਰੱਖ ਲਵਾਂਗੇ। ਇਸ ਤਰੀਕੇ ਨਾਲ ਆਪਾਂ ਪਾਲਕ ਵਾਲੇ ਡੋ ਨੂੰ ਵੀ ਰੋਟੀ ਦੀ ਸ਼ੇਪ ਵਿੱਚ ਵੇਲ ਲੈਣਾ। ਇਹਨੂੰ ਵੀ ਆਪਾਂ ਨੇ ਅਲੱਗ ਰੱਖ ਲੈਣਾ। ਇਸ ਤਰੀਕੇ ਨਾਲ ਚੁਕੰਦਰ ਦੇ ਡੋ ਨੂੰ ਵੀ ਆਪਾਂ ਨੇ ਰੋਟੀ ਦੀ ਸ਼ੇਪ ਵਿੱਚ ਵੇਲ ਲੈਣਾ।
ਇਹਨੂੰ ਵੀ ਆਪਾਂ ਨੇ ਅਲੱਗ ਸਾਈਡ ਵਿੱਚ ਰੱਖ ਲੈਣਾ। ਹੁਣ ਆਪਾਂ ਨੇ ਚਕਲੇ ਵੇਲਣ 'ਤੇ ਰੱਖ ਕੇ ਇੱਕ ਚਾਕੂ ਦੀ ਮਦਦ ਨਾਲ ਇਹਨਾਂ ਦੇ ਸਿਰਿਆਂ ਦੇ ਕੰਡਾਹਿਆਂ ਤੋਂ ਕੱਟ ਲੈਣਾ। ਇਹਨੂੰ ਆਪਾਂ ਨੇ ਇੱਕ ਵਰਗ ਸ਼ੇਪ ਦੇ ਆਕਾਰ ਵਿੱਚ ਕੱਟ ਲੈਣਾ। ਬਾਹਰੀ ਕਿਨਾਰਿਆਂ ਦਾ ਜਿਹੜਾ ਆਪਣਾ ਵੇਸਟ ਮਟੀਰੀਅਲ ਹੈ, ਉਹਨੂੰ ਆਪਾਂ ਨੇ ਅਲੱਗ ਕੱਢ ਲੈਣਾ। ਇਸ ਤਰੀਕੇ ਨਾਲ ਇਹ ਚੌਰਸ ਸ਼ੇਪ ਵਿੱਚ ਬਣ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਨੇ ਚਾਕੂ ਦੀ ਮਦਦ ਨਾਲ ਇਹਨੂੰ ਮਟਰੀ ਦੀ ਸ਼ੇਪ ਵਿੱਚ ਕੱਟ ਲੈਣਾ। ਚਾਕੂ ਦੀ ਮਦਦ ਨਾਲ ਆਪਾਂ ਇਹ 'ਤੇ ਨਿਸ਼ਾਨ ਲਗਾ ਲਵਾਂਗੇ ਤੇ ਇਹਨੂੰ ਮਟਰੀ ਦੀ ਸ਼ੇਪ ਵਿੱਚ ਕੱਟ ਲਵਾਂਗੇ। ਹੁਣ ਆਪਾਂ ਇਹਨੂੰ ਅਲੱਗ ਪਲੇਟ ਵਿੱਚ ਕੱਢ ਕੇ ਰੱਖ ਲਵਾਂਗੇ ਤੇ ਇਸ ਤਰੀਕੇ ਨਾਲ ਹੀ ਆਪਾਂ ਜਿਹੜੇ ਹੋਰ ਆਪਾਂ ਨੇ ਰੋਟੀ ਸ਼ੇਪ ਵਿੱਚ ਇਹ ਬਣਾਏ ਸੀਗੇ, ਇਹਨਾਂ ਨੂੰ ਵੀ ਆਪਾਂ ਨੇ ਐਦਾਂ ਮਟਰੀ ਦੀ ਸ਼ੇਪ ਵਿੱਚ ਕੱਟ ਲੈਣਾ। ਹਲਕੇ ਹਲਕੇ ਹੱਥਾਂ ਨਾਲ ਆਪਾਂ ਨੇ ਇਹਨੂੰ ਕੱਟ ਲੈਣਾ, ਬਿਲਕੁਲ ਆਸਾਨੀ ਨਾਲ ਇਹ ਕੱਟ ਜਾਣਗੇ ਤੇ ਇਹਨਾਂ ਨੂੰ ਵੀ ਆਪਾਂ ਨੇ ਅਲੱਗ ਪਲੇਟ ਵਿੱਚ ਕੱਢ ਕੇ ਰੱਖ ਲੈਣਾ। ਤਿੰਨਾਂ ਰੰਗਾਂ ਦੇ ਆਪਾਂ ਨੇ ਤਿਆਰ ਕਰ ਲੈਣੇ ਨੇ। ਇਹਨੂੰ ਵੀ ਆਪਾਂ ਨੇ ਕੱਟ ਲੈਣਾ। ਪੀਸ ਤੁਸੀਂ ਮੋਟੇ ਪਤਲੇ ਜਿੰਨੇ ਮਰਜ਼ੀ ਕਰ ਸਕਦੇ ਹੋ। ਤੁਸੀਂ ਇਹਨੂੰ ਹੋਰ ਸ਼ੇਪ ਦੇ ਵਿੱਚ ਵੀ ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਇਸ ਤਰੀਕੇ ਨਾਲ ਆਪਾਂ ਨੇ ਇਹ ਸਾਰੇ ਕੱਟ ਕੇ ਰੱਖ ਲੈਣੇ ਨੇ ਤੇ ਕੜਾਹੀ ਵਿੱਚ ਆਪਾਂ ਨੇ ਗੈਸ ਔਨ ਕਰਕੇ ਘੀ ਪਾ ਦੇਣਾ ਤੇ ਇਹਨਾਂ ਨੂੰ ਤਲਣ ਲਈ ਰੱਖ ਦੇਣਾ। ਤੁਸੀਂ ਇਹਨਾਂ ਨੂੰ ਸਾਰੇ ਕਲਰਾਂ ਦੇ ਇੱਕ ਟਾਈਮ ਲਈ ਵੀ ਪਾ ਸਕਦੇ ਹੋ, ਅਲੱਗ-ਅਲੱਗ ਵੀ ਇਹਨਾਂ ਨੂੰ ਤੁਸੀਂ ਫਰਾਈ ਕਰ ਸਕਦੇ ਹੋ। ਦੇਖੋ ਕਿੰਨੇ ਸੋਹਣੇ ਇਹ ਬਣ ਕੇ ਤਿਆਰ ਹੋਏ ਨੇ। ਫਲੇਮ ਤੁਸੀਂ ਲੋ ਰੱਖਣਾ, ਤਾਈਓ ਇਹ snacks ਆਪਣੇ ਕ੍ਰਿਸਪੀ ਤੇ ਕਰੰਚੀ ਬਣਨਗੇ। ਇਸ ਤਰੀਕੇ ਨਾਲ ਆਪਾਂ ਨੇ ਸਾਰੇ ਇਹ ਮਟਰੀ ਦੀ ਸ਼ੇਪ ਵਿੱਚ ਫਰਾਈ ਕਰ ਲੈਣੇ ਨੇ। ਬਹੁਤ ਹੀ ਵਧੀਆ ਕ੍ਰਿਸਪੀ ਤੇ ਕਰੰਚੀ ਇਹ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇਸ ਤਰੀਕੇ ਨਾਲ snacks ਜ਼ਰੂਰ ਬਣਾ ਕੇ ਦੇਖਿਓ। ਇਹਨਾਂ ਨੂੰ ਆਪਾਂ ਨੇ ਮੀਡੀਅਮ ਫਲੇਮ ਤੇ ਫਰਾਈ ਕਰ ਲੈਣਾ। ਇਸ ਤਰੀਕੇ ਨਾਲ ਆਪਾਂ ਨੇ ਅਲੱਗ-ਅਲੱਗ ਕਲਰਾਂ ਦੇ ਇਹ ਤਿਆਰ ਕਰ ਲਏ ਨੇ।
ਦੇਖੋ ਕਿੰਨੇ ਸੋਹਣੇ ਵਧੀਆ ਕ੍ਰਿਸਪੀ ਤੇ ਕਰੰਚੀ ਬਣ ਕੇ ਤਿਆਰ ਹੋਏ ਨੇ। ਆਪਾਂ ਇਹਨਾਂ ਦੀ ਸ਼ੇਪ ਦੂਜੇ ਤਰੀਕੇ ਨਾਲ ਵੀ ਬਣਾ ਸਕਦੇ ਹਾਂ। ਇਹ ਆਪਾਂ ਨੇ ਬੱਚਿਆਂ ਲਈ ਬਣਾਏ ਨੇ ਖਾਸ ਕਰਕੇ। ਬੱਚਿਆਂ ਨੂੰ ਕਲਰਫੁੱਲ ਚੀਜ਼ਾਂ ਬਹੁਤ ਪਸੰਦ ਹੁੰਦੀਆਂ ਨੇ। ਆਪਾਂ ਉਹਨਾਂ ਲਈ ਕੋਈ ਹੋਰ ਸ਼ੇਪ ਵੀ ਬਣਾ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਨੇ ਕਰੈਕਸ snacks ਦੀ ਸ਼ੇਪ ਬਣਾ ਦਿੱਤੀ ਹੈ। ਆਪਣੇ ਮਟਰੀ ਬਣ ਕੇ ਤਿਆਰ ਹੈ ਬਿਲਕੁਲ। ਬੱਚਿਆਂ ਨੂੰ ਇਹ ਬਹੁਤ ਪਸੰਦ ਆਉਂਦੀ ਹੈ। ਤੁਸੀਂ ਇਸ ਤਰੀਕੇ ਨਾਲ ਇਹ snacks ਜ਼ਰੂਰ ਬਣਾ ਕੇ ਦੇਖੋ, ਬਹੁਤ ਹੀ healthy snacks ਨੇ ਇਹ। ਬਹੁਤ ਹੀ ਹੈਲਦੀ, ਕ੍ਰਿਸਪੀ, ਕਰੰਚੀ ਤੇ ਟੇਸਟੀ snacks ਨੇ ਇਹ। ਤੁਸੀਂ ਇਸ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਘਰੇ ਹੀ snacks ਬਣਾ ਕੇ ਦਿਵੋ, ਉਹਨਾਂ ਨੂੰ ਬਹੁਤ ਹੀ ਪਸੰਦ ਆਉਣਗੇ ਤੇ ਕਲਰਫੁੱਲ ਵੀ ਨੇ ਇਹ। ਬੱਚਿਆਂ ਨੂੰ ਕਲਰਫੁੱਲ ਚੀਜ਼ਾਂ ਬਹੁਤ ਪਸੰਦ ਆਉਂਦੀਆਂ ਨੇ। ਤੁਸੀਂ ਆਪ ਵੀ ਇਹ snacks ਖਾ ਸਕਦੇ ਹੋ, ਬੱਚਿਆਂ ਨੂੰ ਵੀ ਆਸਾਨੀ ਨਾਲ ਬਣਾ ਕੇ ਖਵਾ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨਵੀਆਂ-ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।